ਓਏ ਓਏ ਓਏ,
ਮਜ਼ੇ ਲੈ ਰਹੀ ਹੈ।
ਦੇਖੋ ਜੀ ਸਿਰ ਨੂੰ ਤੇਲ ਲਵਾਉਣ ਦਾ ਤਰੀਕਾ। ਭਾਬੀ ਮੇਰੇ ਤੋਂ ਲੁੱਕ ਲੁੱਕ ਕੇ ਲੰਘਦੀ ਹੋਈ। ਖੜ ਜਾ ਖੜ ਜਾ ਖੜ ਜਾ ਭਾਬੀ, ਤੈਨੂੰ ਮੈਂ ਦੱਸਾਂ। ਓਏ ਉਹ ਭੱਜ ਗਈ ਮੇਰੀ ਭਾਬੀ। ਆਹ ਦੇਖੋ ਜੀ, ਭਾਬੀ ਲੁਕੋ ਕੇ ਮੇਰੇ ਕੋਲ ਪਰਾਤ ਗਈ ਸੀ, ਕਹਿੰਦੀ ਨਾ।
ਉਹ ਵਾਲੀ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਬਹੁਤ ਵਧੀਆ ਹੋਵੋਗੇ। ਅਸੀਂ ਵੀ ਤੁਹਾਡੀ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ, ਕਿਉਂਕਿ ਦੇਖੋ ਪੰਜੀਰੀਆਂ ਖਾਂਦੇ ਰਹੇ ਨੇ ਅਸੀਂ। ਭਾਬੀ ਮੇਰੇ ਤੋਂ ਲੁੱਕ ਲੁੱਕ ਕੇ ਲੰਘਦੀ ਹੋਈ। ਖੜ ਜਾ ਖੜ ਜਾ ਖੜ ਜਾ ਭਾਬੀ, ਤੈਨੂੰ ਮੈਂ ਦੱਸਾਂ। ਓਏ ਉਹ ਭੱਜ ਗਈ ਮੇਰੀ ਭਾਬੀ। ਮੈਨੂੰ ਕਹਿੰਦੇ ਤੂੰ ਹਟਦਾ ਨਹੀਂ। ਆਏ ਹਾਏ ਹਾਏ ਹਾਏ, ਮੰਮੀ ਚੁੱਲ੍ਹਾ ਬਾਲ ਕੇ ਬੈਠੀ ਮੇਰੀ।
ਇਹ ਕਮਰ ਕਸ਼ ਵੀ ਲਿਆਇਆ ਸੀ ਤੂੰ?
ਲੈ ਕਮਰ ਕੱਸ ਲੈਨੇ ਆਪਾਂ। ਮੇਰੀ ਮਾਂ ਨੂੰ ਠੰਡ ਦੇ ਵਿੱਚ ਕੰਮ ਡਾਇਆ। ਕਿਰਨ ਇਧਰ ਪਾਲਕ ਛਿਲਦੇ ਹੋਏ, ਚੁਗੰਡੇ ਹੋਏ।
ਕਹਿੰਦਾ ਚੁਗਣੀ ਹੈ।
ਇਧਰ ਭਾਬੀ ਤਾਜੀ ਪਾਲਕ ਤੋੜ ਕੇ ਤਾਜੇ ਸਾਗ ਚ ਪਾਏਗੀ। ਹੈ ਭਾਬੀ? ਭਾਬੀ ਇਧਰ ਮੂੰਹ ਤਾਂ ਦਿਖਾ। ਆਏ ਹਾਏ ਆਏ ਹਾਏ ਹਾਏ। ਠੰਡ ਵਿੱਚ ਕੰਮ ਕਰਨ ਡੀਆਂ ਨੇ ਵਿਚਾਰੀਆਂ ਤਿੰਨੋਂ ਲੇਡੀਜ਼। ਲੇਡੀਜ਼ ਟੱਪ ਦੇ ਬਹਿ ਜਾ, ਮੈਂ ਪੁੱਠੇ ਟੱਪ ਦੇ।
ਹੂੰ। ਤੋੜਨਾ ਦਿਓ
ਤੁਹਾਨੂੰ ਪਾਲਕ ਛਿਲਣਾ ਕਿਹਨੇ ਸਿਖਾਇਆ?
ਆਪੇ।
बताइए, ध्यान से बताइए, पालक कब से छील रहे हैं, कितने कौन से सालों से छील रहे हैं आप? हैं? और ਭਾਬੀ ਤੁਸੀਂ ਕਿੰਨੇ ਸਾਲਾਂ ਤੋਂ ਤੋੜ ਰਹੇ ਹੋ?
ਇੰਟਰਵਿਊ ਲੈਣ ਵਾਲੇ ਐਵੇਂ ਕਰਦੇ ਆ ਨਾ।
हाँ, आप जो जो पालक छीलती हैं इसको कैसे छीलती है, हाथों से या चाकू से? कीड़ा तो नहीं निकलता?
ਕੀੜਾ ਉਹ ਹੁੰਦਾ ਕਈ ਵਾਰੀ।
ਕੜਾਈ ਮੈਂ ਦੋ ਮਾਰ
ਹੁੰਦਾ ਪਾਲਕ ਵਿੱਚ ਕੀੜਾ।
ਹੂੰ। ਹਰੇ ਹਰੇ ਰੰਗ ਦੇ ਕੀੜੇ ਹੁੰਦੇ ਨੇ, ਦਿਖਦੇ ਵੀ ਨਹੀਂ ਆ।
ਕਿਰਨ ਸਾਹਿਬ ਹੀ ਜਾਂਦੇ ਨੇ ਬਸ ਉਹਨੂੰ।
ਠੰਡ ਹੋ ਗਈ ਹੁਣ, ਪਹਿਲਾਂ ਬਾਹਰ
ਅੰਦਰ ਨੂੰ
ਹੋ ਗਈ ਠੰਡ।
ਧੁੱਪ ਹੀ, ਹੁਣ ਠੰਡ ਹੋ ਗਈ।
ਆਟਾ ਕਿਸ ਚੀਜ਼ ਪਾ ਕੇ ਛਾਣ
ਮੰਮੀ ਠੰਡ ਹੋ ਗਈ ਏ, ਤੁਸੀਂ ਕਿੱਦਾਂ ਬੈਠੇ ਹੋਏ ਦੇਖਿਓ, ਜਦੋਂ ਵਲੋਗ ਦੇਖੋਗੇ ਕਿਵੇਂ ਲੱਗੇਗਾ ਤੁਹਾਨੂੰ ਆਪਣੇ ਆਪ ਨੂੰ ਦੇਖਦੇ।
ਮੰਮੀ ਨੂੰ ਸੇਕ ਮਿਲਣ ਡਿਆ ਨਾ ਨਾਲ ਉਹਦਾ।
ਲੱਗੇਗਾ।
ਹਾਂ, ਸੇਕ 'ਚ ਬੈਠੇ ਹੋਏ ਨੇ ਮੰਮੀ, ਹੈਨਾ? ਮੰਮੀ ਵਲੋਗ ਦੇਖਣੀ ਫਿਰ ਆਪਣੇ ਵਾਲਾ ਹੀ ਦਿਖਾਈ ਦਿਖਾਈ, ਜਿਹਦੇ 'ਚ ਮੈਂ ਆਈ ਹਾਂ, ਦਿਖਾਈ।
ਇਹ ਮੈਂ ਆਈ ਹਾਂ।
ਫਿਰ ਮੰਮੀ ਨੇ ਸਹੇਲੀਆਂ ਨੇ ਵਲੋਗ ਵੇਖਣਾ, ਭੈਣ ਤੁਸੀਂ ਅੱਜ ਪੰਜੀਰੀ ਬਣਾਈ।
ਆਹੋ, ਸਾਰੀ ਅੰਬਰੀ।
ਮੰਮੀ ਸਵੇਰੇ ਗੁਰਦੁਆਰੇ ਜਾਂਦੇ ਨੇ, ਵਲੋਗ ਵੇਖ ਲੈਂਦੇ ਨੇ।
ਆਹੋ, ਉਹ ਵੀ ਦੇਖਿਆ ਸੀ ਅਸੀਂ, ਪੰਜੀਰੀ ਬਣਾ ਰਹੀ ਸੀ। ਕਹਿੰਦੇ ਸਾਨੂੰ ਵੀ ਸਿਖਾ ਦੇ ਪਿੰਨੀਆਂ ਬਣਾਉਣੀਆਂ।
ਹਾਂ ਹਾਂ,
ਤੇ ਕਹਿੰਦੇ ਸਿੱਖ ਲੈ, ਐਵੇਂ ਬਣਾਉਣੀ, ਐਵੇਂ ਬਣਾਉਣੀ। ਇਹ ਦੱਸਣ ਲੱਗੀ, ਕਹਿੰਦੀ ਤੂੰ ਨਾ ਦੱਸ, ਭੈਣ ਦੀ ਵੀਡੀਓ ਦੇਖ ਲਈ ਮੈਂ, ਭੈਣ ਕਿਵੇਂ ਬਣਾਈ, ਮੈਂ ਉਦਾਂ ਹੀ ਬਣਾ ਲੈਣੀ ਆ, ਤੂੰ ਰਹਿਣ ਦੇ।
ਰੈਸਪੀ
ਰੈਸਪੀ ਸ਼ੇਅਰ ਹੋ ਗਈ ਤੁਹਾਡੀ ਪਿੰਨੀਆਂ ਦੀ ਹੈ।
ਆਹੋ, ਕਹਿੰਦੀ ਮੈਂ ਏਦਾਂ ਹੀ ਬਣਾ ਲੈਣੀ ਆ।
ਦੱਸਣੀ।
ਸਹੀ ਗੱਲ ਹੈ। ਮੰਮੀ ਜਦੋਂ ਗੁਰਦੁਆਰੇ ਜਾਂਦੇ ਨੇ, ਮੰਮੀ ਦੀ ਸਹੇਲੀਆਂ ਪੁੱਛਦੀ, ਭੈਣ ਤੁਸੀਂ ਕੱਲ ਪੰਜੀਰੀ ਬਣਾਈ ਸੀ ਨਾ?
ਆਹੋ, ਸਾਡੇ ਸਬਸਕ੍ਰਾਈਬਰ ਵੀ ਪੁੱਛਦੇ ਨੇ, ਮਤਲਬ ਵੇਖਦੇ ਨੇ, ਉਹ ਵੀ ਕਹਿੰਦੇ ਨੇ ਵੀ ਮਤਲਬ ਸਾਨੂੰ ਵੀ ਪਤਾ ਲੱਗ ਜਾਂਦਾ ਕਿਵੇਂ ਬਣਾਈ ਹੈ ਤੁਸੀਂ।
ਆਹੋ,
ਕਾਫੀ ਨੂੰ ਨੌਲੇਜ ਮਿਲ ਜਾਂਦੀ ਹੈ ਇਸ ਚੀਜ਼ ਦੀ, ਹਨਾ।
ਸਭ ਨੂੰ ਪਤਾ ਹੀ ਹੁੰਦਾ ਵੈਸੇ, ਪਰ ਕਈਆਂ ਨੂੰ ਨਹੀਂ ਪਤਾ ਹੁੰਦਾ।
ਅੱਜ ਤਾਂ ਮੇਥਾ ਬਣਾਇਆ ਤੇਰੇ ਪਾਪਾ ਵਾਸਤੇ।
ਹੂੰ।
ਅੱਜ ਮੇਥਾ ਬਣਾ ਰਹੇ ਹੋ?
ਆਹੋ।
ਕੋੜਾ।
ਅੱਛਾ, ਫਿਰ ਮੈਨੂੰ ਝੂਠ ਬੋਲ ਕੇ ਬੋਲਿਆ ਪੰਜੀਰੀ ਬਣਾ ਰਹੇ ਹੋ।
ਨਾ, ਪੰਜੀਰੀ ਨਹੀਂ ਬਣਾ ਰਹੇ, ਮੇਥਾ
ਨਹੀਂ।
ਅੱਜ ਕੋੜਾ ਮੇਥਾ ਅਸੀਂ ਨਹੀਂ ਖਾਣਾ ਫਿਰ।
ਪਾਪਾ ਲਈ। ਕੋੜਾ ਮੇਥਾ ਪਾਪਾ ਲਈ।
ਇਹ ਮੇਥਾ ਫਿਰ ਕਿਵੇਂ ਬਣਾਇਆ ਇੰਨਾ ਕੋੜਾ?
ਮੇਥਾ ਮੇਥੇ ਨਾ ਪਿਸਿਆ ਮੇਥਾ ਲਿਆਂਦਾ ਸੀ ਬਾਜ਼ਾਰੋਂ।
ਅੱਛਾ।
ਉਹਨੂੰ ਦੁੱਧ ਵਿੱਚ ਜਿੰਨਾ ਪਾਈਆ ਮੇਥਾ ਸੀ, ਪਾਈਆ ਦੁੱਧ 'ਚ ਭੇ ਕੇ ਰੱਖਤਾ। ਮੁੜ ਕੇ ਉਹਨੂੰ ਉਹ ਕਰ ਲਿਆ, ਫਿਰ ਉਹ ਆਟੇ ਵਾਂਗੂ ਬਣ ਗਿਆ। ਥੋੜੀ ਦੇਰ ਬਾਅਦ ਸੈੱਟ ਜਿਹਾ ਹੋ ਗਿਆ। ਫਿਰ ਉਹਨੂੰ ਭੋਰ ਲਿਆ ਹੱਥਾਂ ਨਾਲ, ਭੋਰ ਕੇ ਛਾਣ ਲਿਆ। ਛਾਣ ਕੇ ਮੇਥੇ ਨੂੰ ਭੁੰਨਿਆ। ਭੁੰਨ ਕੇ ਤੇ ਹੁਣ ਹਜੇ ਹੋਰ ਸਮਾਨ ਭੁੰਨਣ ਲੱਗੀ ਆ।
ਮਤਲਬ ਲੱਗੇ ਪਏ ਹੋ ਮੇਥਾ ਬਣਾਉਣ?
ਹਾਂ।
ਕਰੋ ਕਰੋ ਕਰੋ, ਚੁੱਲ੍ਹੇ ਦੇ ਉੱਤੇ ਮੇਥਾ ਬਣ।
ਹਾਂਜੀ।
ਮੈਂ ਵੀ ਉੱਠ ਕੇ ਚੱਲ ਜਾ।
ਕੁੜੀ ਕਿੱਥੇ ਹੈ ਮੇਰੀ?
ਅੰਦਰ ਵੇਖੋ ਜਾ ਕੇ ਕਿਤੇ ਦੋਵਾਂ ਜਵਾਕਾਂ ਕੋ ਕੇ ਭੜਕਾਈ ਪਏ ਹੁਣ ਉਹਨੂੰ।
ਲੜ ਲੜ
ਸਵੇਰੇ ਰੇੜ ਕੇ ਮੇਰੇ ਕਨੀ ਆ ਗਈ ਇੱਧਰ। ਐ ਮੈਂ ਉੱਥੇ ਉਹ ਸਰਾਣੇ ਤੇ ਪਾਈ ਹੈ, ਰੇੜ ਕੇ ਇੱਧਰ ਮੇਰੇ ਮੂੰਹ ਫੜਾਈ, ਹੂੰ ਹੂੰ।
ਕਰਦੀ ਬੜੀ ਐਕਟਿੰਗ ਬਹੁਤ ਕਰਦੀ ਨਿੱਕੀ ਜੀ।
ਲੱਗੀ ਪਈ ਹੋਏ।
ਜ਼ੋਰ ਬੜਾ ਲਾਂਦੀ ਏ।
ਹੁਣ ਵੀ ਰਾਤ ਪੈਣ ਵਾਲੀ, ਉਹਨਾਂ ਦੀ ਐਕਟਿੰਗ ਸ਼ੁਰੂ ਹੋਣ ਵਾਲੀ ਰਾਤ ਵਾਲੀ।
ਸੋਰੀ, ਰਾਤ ਵਾਲੀ ਐਕਟਿੰਗ ਸ਼ੁਰੂ ਹੋਣ ਵਾਲੀ ਏ। ਰਾਤੀ ਬਹੁਤ ਡਰਾਮੇ ਕਰਦੀ ਮੰਮੀ, ਉਹਨੂੰ ਵੀ ਪਤਾ ਨਾ ਵਲੋਗਰਾਂ ਦੀ ਧੀ ਆ।
ਉਹ ਕਹਿੰਦੇ ਰਾਤ ਨੂੰ ਵਲੋਗ ਬਣਾਇਆ ਕਰੋ ਤੁਸੀਂ, ਮੈਂ ਵੀ ਨਾਲ ਲੱਗ ਜਾਇਆ ਕਰਨ ਤੁਹਾਡੇ ਬਣਾਉਣ।
ਯਾਰ ਉੱਥੇ
ਸਹੀ ਗੱਲ, ਇੱਕ ਵਾਰੀ ਉਹਦੀ ਪੂਰੀ ਰਾਤ ਦੀ ਐਕਟੀਵਿਟੀ ਨੋਟ ਕਰ ਲਈ ਚਾਹੀਦਾ ਵੀ ਕੀ ਕਰਦੀ। ਹਾਂ, ਤੁਸੀਂ ਕਿੱਥੇ ਗਏ ਸੀ ਠੰਡ ਵਿੱਚ? ਪਾਪਾ ਕਿੱਥੇ ਗਏ ਸੀ ਠੰਡ ਵਿੱਚ?
ਬਦਾਨਾ ਲੈਣ।
ਕਿਹਦੇ ਲਈ?
ਆਪਣੀ ਨੌਂ ਲਈ, ਹੋਰ ਕਿਹਦੇ ਲਈ?
ਤੇ ਅਸੀਂ ਨਹੀਂ ਖਾ ਸਕਦੇ?
ਨਾ।
ਇਹ ਨਹੀਂ ਕਹਿ ਸਕਦੇ ਵੀ ਤੁਹਾਡੇ ਸਾਰਿਆਂ ਵਾਸਤੇ ਮੈਂ ਬਦਾਨਾ ਲੈਣ ਗਿਆ?
ਉਹਦਾ ਡੱਬਾ ਖਾਲੀ ਹੋਇਆ ਪਿਆ ਸੀਗਾ ਯਾਰ।
ਲੈ, ਡੱਬਾ ਖਾਲੀ ਹੋ ਗਿਆ।
ਤੇਰਾ ਡੱਬਾ ਖਾਲੀ ਹੋ ਕਰਨਾ।
ਲੈ, ਕਿੰਨਾ ਕੁ ਬਦਾਨਾ ਖਾਣਾ ਕਿਰਨ, ਕੱਲੇ ਜਣੇ ਇੰਨਾ ਬਦਾਨਾ ਖਾ ਕੇ?
ਐਵੇਂ ਉਹ ਪਰਮ ਬਹਿ ਜਾਂਦੀ ਮੇਰੇ ਲਾਗੇ, ਉਹ ਵੀ ਥੋੜਾ ਜਿਹਾ ਵਿੱਚ ਦਾਲ ਆਉਂਦੀ ਆ।
ਅੱਛਾ, ਪਰਮ ਦਾ ਨਾਮ ਉਹ ਹੀ ਠੋਕੀ ਜਾਂਦੀ। ਸਹੀ ਗੱਲ ਹੈ। ਆਹ ਦੇਖੋ ਜੀ, ਭਾਬੀ ਲੁਕੋ ਕੇ ਮੇਰੇ ਕੋਲ ਪਰਾਤ ਗਈ ਸੀ, ਕਹਿੰਦੀ ਨਾ ਇਹ ਵਾਲੀ ਹੈ।
ਉਹ ਵਾਲੀ।
ਕਿਉਂ? ਆਹ ਦੇਖੋ, ਡੈਡੀ ਵਾਸਤੇ ਖੱਟੇ ਨਹੀਂ ਕੌੜੇ ਕੌੜੇ ਪਿੰਨੀਆਂ ਦੇ ਡੱਬੇ ਬਣਾਈ ਜਾਂਦੇ ਨੇ। ਹੈ ਡੈਡੀ ਵਾਲਾ ਜ਼ਿਆਦਾ ਸਵਾਦ ਬਣੇ।
ਖਾ ਕੇ ਤਾਂ ਵੇਖੋ ਤੁਸੀਂ।
ਅੱਛਾ ਜੀ। ਮੰਮੀ, ਫਿਰ ਤਾਂ ਇਹ ਤੁਸੀਂ ਫਰਕ ਕੀਤਾ ਹੈ।
ਕੀ ਪਤਾ।
ਆਪਣੀ ਆਪਣੇ ਸਈਆਂ ਦਾ ਹੈ, ਵਧੀਆ ਵਧੀਆ ਬਣਾਉਂਦੇ ਨੇ।
ਇੱਕੋ ਜਿਹੀ। ਕਦੋਂ ਦਾ ਉਹ ਕਹਿੰਦੇ ਫਿਰਦੇ ਸੀ, ਅੱਜ ਮਸੋਂ ਬਣੇ ਨੇ, ਕਦੋਂ ਦੇ ਕਹਿ ਰਹੇ ਸੀ ਬਣਾ ਦਿਓ ਬਣਾ ਦਿਓ, ਹੁਣ ਕੋਈ ਸੁਣਦਾ ਹੀ ਨਹੀਂ ਪਿਆ ਸੀ।
ਡੈਡੀ ਵਾਸਤੇ ਸਪੈਸ਼ਲ ਵੇਰਕੇ ਦਾ ਘਿਓ ਮੰਗਾਇਆ।
ਡੈਡੀ ਵਾਸਤੇ ਸਪੈਸ਼ਲ ਕੀ ਹੋਇਆ ਕਿਰਨ ਕਹਿੰਦੀ ਸਾਡੇ ਵਾਸਤੇ ਪਤਾ ਨਹੀਂ ਕਿਹੜਾ ਨਮਸਤੇ ਲੰਡਨ, ਨਮਸਤੇ ਇੰਡੀਆ ਸੱਚ।
ਨਮਸਤੇ ਇੰਡੀਆ।
ਨਮਸਤੇ ਇੰਡੀਆ ਘਿਓ ਮੰਗ ਲਿਆਂਦਾ।
ਨਮਸਤੇ ਇੰਡੀਆ, ਫਿਰ ਇੰਡੀਆ ਦਾ ਇੰਡੀਆ ਦਾ ਖਾਣਾ, ਅਸੀਂ ਲੰਡਨ ਦਾ ਥੋੜੀ ਖਾਣਾ ਹੈ।
ਨਾ ਠੀਕ ਹੈ ਮੰਮੀ, ਸਵਾਦ ਤਾਂ ਦਿਓ ਥੋੜਾ ਜਿਹਾ, ਛੋਟਾ ਜਿਹਾ, ਛੋਟਾ ਇੱਥੇ ਹੀ ਦੇ ਦਿਓ, ਹੱਥ 'ਚ ਹੀ ਤੋੜ ਕੇ ਮੈਨੂੰ ਥੋੜਾ ਜਿਹਾ, ਮੈਂ ਦੇਖਾਂ ਸੱਚ ਕਿ ਝੂਠ ਹੈ।
ਇੱਕ ਪਾਪਾ ਨੂੰ ਦਿਆ।
ਓਏ ਹੋਏ,
ਹਾਂਜੀ।
ਸੱਚੀ ਬਹੁਤ ਸਵਾਦ ਹੈ ਯਾਰ।
ਲੱਗਿਆ ਨਾ ਸਵਾਦ ਹੈ ਨਾ, ਮੇਥੇ ਦਾ ਸਵਾਦ ਆਉਂਦਾ ਨਾ ਵਿੱਚ।
ਪਾਪਾ, ਤੁਹਾਡੀ ਤਾਂ ਟੌਰ ਬਣ ਗਈ ਬੈਠੇ ਬੈਠਿਆਂ ਦੀ। ਆਹ ਪਾਪਾ ਦਾ ਪੱਕਾ ਕੋਨਾ ਹੈ। ਆਹ ਦੇਖੋ ਜੀ ਸਾਰੇ ਦੋਸਤੋ, ਸਾਰਾ ਦਿਹਾੜੀ ਡੈਡੀ ਇੱਥੇ ਮਿਲਣਗੇ, ਇਸ ਕੋਨੇ ਤੇ ਬੈਠ ਕੇ ਜਾਂ ਉਹ ਟੀਵੀ ਦੇਖਣਗੇ ਜਾਂ ਫੋਨ ਦੇਖਣਗੇ। ਹੁਣ ਬੈਠੇ।
ਸਰਪੰਚੀ ਤਾਂ ਤੁਸੀਂ ਛਡਾਤੀ ਹੈ ਮੇਰੇ ਤੋਂ।
ਵਧੀਆ ਹੈ, ਕੀ ਕਰਨੀ ਸਰਪੰਚੀ ਕਰਕੇ? 15 ਸਾਲ ਹੋ ਗਏ ਨੇ sarpanch ਬਣਿਆ ਨੂੰ, ਥੱਕ ਗਿਓ, ਬਸ ਕਰੋ, ਬਹੁਤ ਹੋਰ ਕੰਮ ਕਰ ਲਓ ਦੁਨੀਆ ਦੇ।
ਪਿੰਡ ਦੀ ਸੇਵਾ ਕਰਨੀ, ਜਿਹੜਾ ਜਿੰਨਾ ਕੁ ਸੇਵਾ ਹੁੰਦੀ ਕਰ ਲਓ।
ਬਸ ਹੁਣ ਥੋੜਾ ਟਾਈਮ ਰਹਿ ਗਿਆ ਤੁਹਾਡੀ ਸਰਪੰਚੀ ਦਾ।
ਇਹ ਸੇਵਾ ਨਹੀਂ ਜਾਣਾ ਸੀਗਾ ਨਾਲ।
ਆਹਾ ਹਾ ਹਾ, ਬਸ।
ਬੇਈਮਾਨਾਂ ਵਾਲੀ ਸਰਪੰਚੀ ਥੋੜੀ ਕੀਤੀ ਆਪਾਂ।
ਉਹ ਤਾਂ ਚਲੋ ਅੱਛੀ ਗੱਲ ਏ, ਪਰ ਹੁਣ ਸਰਪੰਚੀ ਦੇ ਫੈਮਿਲੀ ਨੂੰ ਟਾਈਮ ਦਿਓ, ਪਿੰਡ ਨੂੰ ਬਹੁਤ ਟਾਈਮ ਦੇਤਾ। ਮੰਮੀ ਨੂੰ ਪੁੱਛੋ ਡੈਡੀ ਦੀ ਸਰਪੰਚੀ ਤੋਂ।
ਵਾਹ।
ਮੰਮੀ, ਕਿਤਨੇ ਕੁ ਖੁਸ਼ ਹੋ ਤੁਸੀਂ?
ਮੰਮੀ, ਵੈਸੇ ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਇੰਨੀ ਸਰਦੀਆਂ ਵਿੱਚ ਇੰਨੀ ਵਾਰੀ ਖਾਣ ਵਾਸਤੇ ਬਣਾਇਆ ਹੋਗਾ, ਜਦੋਂ ਦੇ ਅਸੀਂ ਆਏ ਇਸ ਵਾਰੀ ਕਿੰਨੀ ਵਾਰੀ।
ਹਾਂ। ਦੋ ਕੁ ਵਾਰ ਤਾਂ ਬਣਾ ਲੈਂਦੇ ਆ, ਪਰ ਐਤਕੀ ਜ਼ਿਆਦਾ ਬਣ ਗਿਆ।
ਚਲਿਏ ਤਾਂ ਦੱਸੋ, ਡੈਡੀ ਦੀ ਸਰਪੰਚੀ ਤੋਂ ਤੁਸੀਂ ਕਿੰਨੇ ਖੁਸ਼ ਰਹੇ ਹੋ?
ਖੁਸ਼ ਰਹੇ ਹਾਂ ਅਸੀਂ, ਕੋਈ ਖੁਸ਼ ਨਹੀਂ ਰਹੇ ਅਸੀਂ। ਤੇ ਡੈਡੀ ਵੀ ਖੁਸ਼ ਰਹੇ ਨੇ।
ਬਹੁਤ ਪਾਪਾ ਹੀ ਖੁਸ਼ ਰਹੇ ਨੇ।
ਅਸੀਂ ਨਹੀਂ ਖੁਸ਼ ਰਹੇ।
ਇਹ ਤਾਂ ਵੈਸੇ ਮੰਨਣ ਵਾਲੀ ਗੱਲ ਏ, ਜਿਨ੍ਹਾਂ ਦੇ ਵੀ ਪਰਿਵਾਰਾਂ ਦੇ ਵਿੱਚ ਕੋਈ ਵੀ ਬੰਦਾ ਰਾਜਨੀਤੀ ਨਾਲ ਜੁੜਿਆ ਹੁੰਦਾ, ਚਾਹੇ ਮੈਂਬਰ ਪੰਚਾਇਤ ਹੋਣ, ਚਾਹੇ sarpanch ਹੋਣ ਜਾਂ ਕੋਈ ਵੀ ਪੋਲਿਟਿਕਸ ਦੇ ਨਾਲ ਜੁੜੇ ਹੋਣ, ਉਹ ਬੰਦਾ ਆਪ ਖੁਸ਼ ਹੁੰਦਾ, ਲੇਕਿਨ ਪਰਿਵਾਰ ਬੜਾ ਪਰੇਸ਼ਾਨ ਹੁੰਦਾ ਕਿਉਂਕਿ ਘਰ ਦੇ ਕੋਈ ਕੰਮ ਨਹੀਂ ਹੁੰਦੇ। ਪਾਪਾ ਕਦੇ ਕਿੱਥੇ ਚੱਲੇ ਨੇ ਪਟਿਆਲੇ, ਕਦੇ ਕਿੱਥੇ, ਕਦੇ ਕਿੱਥੇ, ਕਦੇ ਕਿੱਥੇ। ਇਸ ਕਰਕੇ ਸਾਡੀ ਮਾਤਾ ਵੀ ਬਹੁਤ ਪਰੇਸ਼ਾਨ ਰਹੀ ਹੈ ਸਰਪੰਚੀ ਦੇ ਕਾਰਜਕਾਲ ਦੇ ਵਿੱਚ ਸਾਡੇ ਡੈਡੀ ਤੋਂ। ਮੰਨਦੇ ਹੋ ਫਿਰ ਮੰਮੀ?
ਹੂੰ।
ਹੈਂ,
ਕੀ ਹੋਇਆ?
ਮੈਂ ਖਾਣ ਨੂੰ ਹੀ ਹੈ। ਹੈਂ, ਸਾਡੇ ਵਾਸਤੇ ਤਾਂ ਕੁਛ ਆਉਂਦਾ ਨਹੀਂ, ਅਸੀਂ ਬੈਠੇ ਰਹਿੰਦੇ ਵੇਲੇ, ਕਿਸੇ ਵਾਸਤੇ ਬਦਾਣਾ, ਕਿਸੇ ਵਾਸਤੇ ਪੰਜੀਰੀ, ਕਿਸੇ ਵਾਸਤੇ ਲੱਡੂ।
ਤੇ ਤੁਸੀਂ ਵੀ ਰਾਤ ਨੂੰ ਮੰਗਦੇ ਹੋ ਜਦੋਂ ਖਾਣ ਨੂੰ ਸਬਜ਼ੀ ਨਹੀਂ ਆ।
ਮੈਂ ਨਹੀਂ ਮੰਗਦਾ, ਮੈਨੂੰ ਲਿਆ ਕੇ ਦੇਣਾ, ਮੈਨੂੰ ਵੀ ਤਾਂ ਕੋਈ ਚੀਜ਼ ਲਿਆ ਕੇ ਦਿਓ। ਮੇਰੀ ਪੁੱਛਿਆ ਕਦੇ ਡੈਡੀ ਤੁਸੀਂ ਮੇਰੀ, ਬੇਟੇ ਤੇਰੀ ਕੀ ਫੇਵਰੇਟ ਚੀਜ਼ ਹੈ, ਮੈਂ ਤੈਨੂੰ ਲਿਆ ਕੇ ਦੇਵਾਂ। ਸਪੈਸ਼ਲ ਗਏ ਨੇ ਇਸ ਟਾਈਮ। ਕਿੱਥੋਂ ਲਿਆ, ਕਿੱਥੇ ਹੋ?
ਆਹ ਕੀ ਵਾਲਿਆ
ਹੈਂ, ਆਰ ਕੇ ਬਾਦਰਗੜ੍ਹ ਤੋਂ ਲੈ ਕੇ ਆਏ ਹੋ? ਦਿਓ ਥੋੜਾ ਜਿਹਾ ਦੇਖਣਾ ਜੀ, ਦੋਨੇ ਮਿਕਸ ਕਰਕੇ।
ਬਹੁਤ ਵਧੀਆ। ਪਤਲੀ ਪਤਲੀ ਸੇਵੀਆਂ ਨੇ, ਇਹ ਜ਼ਿਆਦਾ ਸਵਾਦ।
ਇਹ ਜ਼ਿਆਦਾ ਸਵਾਦ ਹੈ, ਮਤਲਬ ਉਸ ਤੋਂ ਵੀ ਜ਼ਿਆਦਾ ਸਵਾਦ ਹੈ।
ਚਾਚੂ ਜੀ, ਆਹ ਦੇਖੋ, ਥੋੜੀ ਜਿਹੀ ਅੱਛੀ ਆ।
Happy birthday ma'am.
ਬਹੁਤ ਅੱਛਾ ਬੇਟੇ।
ਕੱਲ ਟੀਚਰ
ਮੈਡਮ ਦਾ ਬਰਥਡੇ ਆ।
ਕੱਲ।
ਮੈਡਮ ਨੂੰ ਦੇਗਾ। Very good.
ਤੁਹਾਡੇ ਲਈ ਉਹ ਲਿਆਂਦੀ ਗਈ ਹੈ,
ਯਾਰ।
ਉਹ ਗੁੜ ਵਾਲੀ ਚਟਨੀ।
ਡੈਡੀ, ਇਹ ਪਹਿਲਾਂ ਵਾਲੇ ਤੋਂ ਜ਼ਿਆਦਾ ਸਵਾਦ, ਜਿਹੜਾ ਪਿਛਲੀ ਵਾਰ ਲਿਆਇਓ ਨਾ, ਉਸ ਤੋਂ ਬਹੁਤ ਜ਼ਿਆਦਾ ਸਵਾਦ ਆ ਇਹ। ਫਿਰ ਇੱਥੋਂ ਹੀ ਲਿਆਇਆ ਕਰੋ, ਆਰ ਕੇ ਵਾਲਿਆਂ ਤੋਂ ਹੀ।
ਘੈਂਟ ਵਾਕਈ। ਇੱਧਰ ਮੰਮੀ ਭਾਬੀ ਦੇ ਸਿਰ ਨੂੰ ਤੇਲ ਲਾਉਂਦੇ ਹੋਏ, ਇਬਾਦਤ ਆਪਣੇ ਤਾਏ ਦੀ ਗੋਦੀ 'ਚ, ਸਾਰੇ ਜਣੇ ਕਿਹਦਾ ਜੂਸ ਆ? ਗਾਜਰਾਂ ਦਾ ਤੇ ਮਸਮੀਆਂ ਦਾ ਜੂਸ ਪੀਂਦੇ ਹੋਏ, ਬੀਟਰੂਟ ਦਾ ਵੀ। ਆਪਾਂ ਬੈਠ ਕੇ ਸਾਰਿਆਂ ਨੂੰ ਦੇਖਦੇ ਹੋਏ, ਮੈਨੂੰ ਸਭ ਤੋਂ ਛੋਟਾ ਗਲਾਸ ਦਿੱਤਾ ਇਹਨਾਂ ਨੇ। ਹੂੰ ਕੀ ਅੱਜ ਰਿਪਬਲਿਕ ਡੇ ਆ ਤੇ ਝੰਡਾ ਇਹ ਲਾਈ ਪਿਆ ਦੁਬਈ ਦਾ।
ਇਹ ਤੁਹਾਡੇ ਤਾਂ ਮੈਂ
ਇੰਡੀਆ ਦਾ ਹੈ।
ਦੁਬਈ ਦਾ ਲਾਈ ਪਿਆ ਉਹ।
ਦੁਬਈ ਦਾ ਹੈ?
ਹਾਂਜੀ, ਇੰਡੀਆ ਦਾ ਚਾਚੂ ਨੇ ਲਾਇਆ ਹੋਇਆ।
ਤੂੰ ਇੰਡੀਆ ਦਾ ਲਾ, ਤੂੰ ਦੁਬਈ ਦਾ ਕਿਉਂ ਲਾਇਆ?
ਚਾਚੂ ਨੇ ਪਹਿਲਾਂ ਇੰਡੀਆ ਚੂਜ਼ ਕਰ ਲਈ ਸੀ।
ਭਾਬੀ, ਪਹਿਲਾਂ ਪੀ ਲਓ।
ਬੇਟੇ, ਫਿਰ ਤੂੰ ਆਪਣੇ ਦੇਸ਼ ਦਾ ਝੰਡਾ ਲਾਈਦਾ ਹੁੰਦਾ ਹੈ।
ਆਪਣੇ ਦੇਸ਼ ਦਾ ਝੰਡਾ ਲਾਈਦਾ ਹੁੰਦਾ।
ਆਪਣੇ ਦੇਸ਼ ਦਾ ਝੰਡਾ ਲਾਈਦਾ ਹੁੰਦਾ ਹੈ।
ਮਿੱਟੀ ਜੀ ਉੱਡ ਰਹੀ ਹੈ।
ਦੁਬਈ ਦਾ ਥੋੜੀ, ਆਪਾਂ ਦੁਬਈ ਥੋੜੀ ਰਹਿ ਰਹੇ ਹਾਂ। ਆਪਣਾ ਇੰਡੀਆ ਹੈ, ਆਪਾਂ ਇੰਡੀਆ ਦਾ ਲਾਈਏ।
ਇੰਡੀਅਨ ਝੰਡਾ ਲਾ ਬੇਟੇ। ਆ ਦੇਖ, ਮੈਂ ਲਾਇਆ ਨਾ ਇੰਡੀਆ ਦਾ ਝੰਡਾ।
ਨਹੀਂ, ਖੇਡਣ ਵਾਸਤੇ ਲਾਇਆ ਹੋਇਆ, ਬਾਅਦ ਚ ਲਾ ਲਾਂਗਾ।
ਔਰ ਜਦੋਂ ਤੂੰ ਜਿਵੇਂ ਮਰਜ਼ੀ ਲਾਇਆ, ਪਰ ਮੈਂ ਇੰਡੀਅਨ ਹਾਂ, ਤੂੰ ਫਿਰ ਦੁਬਈ ਦਾ ਸ਼ੇਖ ਹੈ ਤੂੰ, ਸ਼ੇਖ।
ਆ ਦੀਦੀ ਦਾ ਹੈਗਾ ਆਸਟ੍ਰੇਲੀਆ ਦਾ ਜੰਪਾਂ ਵਾਲਾ ਜੰਪਾਂ।
ਇੱਧਰ ਦੇਖ,
ਜੰਪ ਵਾਲਾ।
ਇੱਧਰ ਦੇਖੀ,
ਓਏ ਓਏ ਓਏ, ਦੇਖੋ ਜੀ ਸਿਰ ਨੂੰ ਤੇਲ ਲਵਾਉਣ ਦਾ ਤਰੀਕਾ।
ਮਜ਼ੇ ਲੈ ਰਹੀ ਹੈ।
ਪੀ ਲਓ, ਕੌੜਾ ਹੋ ਜਾਣਾ ਵਾ ਸੰਤਰੇ ਨਾਲ।
ਲੈ ਫਿਰ ਪਾ ਚੱਕ।
ਪੀ ਲਓ, ਪੀ ਲਓ, ਪੀ ਲਓ।
ਹੈ ਨਾ, ਉੱਪਰ ਇੱਥੋਂ ਤੱਕ ਪਲੇਨ ਹੋਏਗਾ, ਥੱਲੇ ਸਿੱਪੀਆਂ ਸਿੱਪੀਆਂ ਹੋਣਗੀਆਂ, ਉਹਦੀ ਕਮੀਜ਼ ਬਣ ਸਕਦੀ ਹੈ।
ਹਾਂ ਬਸ, ਹਾਂ ਉਹੀ ਉਹੀ, ਹਾਂ ਬਸ।
ਇਹਨਾਂ ਜਿੱਥੇ ਲੇਡੀਜ਼ ਬਹਿ ਜਾਣ ਤੇ ਸੂਟਾਂ ਸਕੀਵੀਆਂ ਦੀ ਗੱਲਾਂ। ਉਹ ਕਿਰਨ ਦੀ ਸਕੀਵੀ ਬਣਦੀ ਹੋਈ ਕਾਲੇ ਰੰਗ ਦੀ ਫੁੱਲ ਬਾਜੂ ਵਾਲੀ ਸਕੀਵੀ। ਕਿਰਨ, ਹੁਣ ਗਰਮੀਆਂ ਆਉਣ ਵਾਲੀਆਂ ਹੋ ਗਈਆਂ ਨਾ, ਸਰਦੀਆਂ ਲੰਘ ਗਈਆਂ, ਹੁਣ ਸਕੀਵੀ ਦਾ ਕੀ ਫਾਇਦਾ? ਧੁੱਪ ਦੇਖਿਆ ਅੱਜ ਕਿੰਨੀ ਪੈ ਰਹੀ ਹੈ।
ਤੇ ਅਗਲੇ ਸਾਲ ਨਹੀਂ ਪਊਗੀ, ਸਰਦੀ ਆਉਣੀ ਨਹੀਂ ਅਗਲੇ ਸਾਲ।
ਮੰਮੀ ਨੂੰ ਕਿਉਂ ਥਕਾਇਆ ਮੇਰੀ ਨੂੰ? ਅਗਲੇ ਸਾਲ ਬਣਾ ਲੈਂਦੇ।
ਪਹਿਲਾਂ ਹੀ ਬਣਾ ਲੈਣੀ।
ਮੰਮੀ, ਤੁਸੀਂ ਵੀ ਇਹਦੀ ਗੱਲਾਂ 'ਚ ਆ ਜਾਂਦੇ ਹੋ।
ਮੈਂ ਵੀ ਬਣਵਾਉਣੀ ਇੱਕ ਹੋਰ ਸਕੀਵੀ।
ਹਾਏ ਓ ਰੱਬਾ।
ਇਹ
ਇਬਾਦਤ ਉੱਠ, ਆਪਾਂ ਚਲੀਏ।
ਡਿਜ਼ਾਈਨ ਹੋਰ ਪਵਾਉਣਾ।
ਇਬਾਦਤ ਨੂੰ ਕੋਈ ਮਤਲਬ ਨਹੀਂ, ਇਬਾਦਤ ਆਪਣੇ ਕੈਰੀ ਕੋਲ ਸੁੱਤੀ ਹੈ।
ਹੋਰ ਕਿਹੜਾ ਡਿਜ਼ਾਈਨ ਦੇਖਣਾ?
ਬੜੇ ਕਿੰਨੇ ਸ਼ਰੀਫ ਬਣ ਗਈ ਯਾਰ। ਥੋੜੀ ਦੇਰ ਪਹਿਲਾਂ ਕਿਵੇਂ ਆਇਆ ਸੀ, ਉਵੇਂ ਕਰਕੇ ਦਿਖਾ ਜਿਵੇਂ ਆਇਆ ਸੀ।
ਦੱਸ ਕੀ ਦੱਸ।
ਕਿਵੇਂ ਕਰ ਰਿਹਾ ਸੀ? ਆ ਦੇਖ।
ਸਾਰਾ।
ਏਦਾਂ ਭੱਜਿਆ ਆਇਆ ਅੰਦਰ, ਕਹਿੰਦਾ ਸਾਰੇ ਮੰਨ ਗਏ।
ਜਾਣਾ ਫਿਰ ਕੈਫੇ ਤੇ?
ਚਾਚੂ,
ਮੈਨੂੰ ਕਹਿੰਦਾ ਚੁੱਪ ਕਰ, ਚੁੱਪ ਕਰ ਕਹਿੰਦਾ ਮੈਨੂੰ।
ਵਿਊਜ਼ ਦੇਖਿਓ ਕਿੰਨੇ ਹੋਏ ਪਏ ਹੈਗੇ ਨੇ।
Very nice, very nice.
ਯਾਰ।
ਤੂੰ ਟੀਵੀ ਤੇ ਵੀ ਇਹੋ ਚੀਜ਼ਾਂ ਵੇਖਦਾ ਤੇ ਫੋਨ ਤੇ ਵੀ, ਟੈਬ ਤੇ ਵੀ।
ਘੱਟ ਹੀ ਦੇਖਦਾ ਹੁਣ ਤਾਂ।
ਘੱਟ ਹੀ ਦੇਖ। ਇਹਨਾਂ ਨੇ ਪਤਾ ਕੀ ਕੀਤਾ ਕਿਨੂੰ? ਆਪਣੇ ਟੈਬ ਨੂੰ ਲੋਕ ਲਾਈ ਪਿਆ।
ਅੱਛਾ।
ਤੈਨੂੰ ਪਤਾ ਇਹਦਾ ਲੋਕ ਕੀ ਹੈ? ਦੱਸਦਾ ਏ?
ਤੁਸੀਂ ਮੇਰੇ ਟੈਬਲੇਟ ਦੀ ਸੈਟਿੰਗ ਕਰਦੇ ਹੋ, ਉਂਝ ਵੀ ਮੈਂ ਲੋਕ ਲਾਉਂਗੀ। ਮੈਂ ਦੇਖਣੀ ਮੇਰਾ ਕਿਵੇਂ ਟੈਬ
ਮੈਨੂੰ ਤਾਂ ਪਤਾ ਚੱਲ ਜੇਗਾ।
ਕਿਵੇਂ? ਮੈਂ ਉਹ ਜਿਵੇਂ ਤੇਰੇ ਵਾਲਾ ਰੱਖਿਆ ਉਵੇਂ ਨਹੀਂ ਰੱਖਾਂਗਾ, ਕਿਸੇ ਹੋਰ ਤਰੀਕੇ ਨਾਲ ਰੱਖਾਂਗਾ।
ਮੈਂ ਆਪਣੇ ਵਾਲਾ ਰੱਖਾਂਗੀ, ਕਿਸ ਟਾਈਪ ਦਾ ਮੈਂ ਰੱਖਣਾ।
ਹਾਂ ਹਾਂ ਉਸਤਾਦ, ਦੱਸਦਾ ਤੇਰਾ ਲੋਕ ਕੀ ਹੈ। 6 2।
4
ਆਏ ਦਾਤਾ, ਇੱਕ ਡਿਜਿਟ ਰਹਿ ਗਿਆ।
2।
ਗਲਤ ਦੱਸਿਆ।
ਕਿਵੇਂ ਦੇਖ ਰਿਹਾ?
ਨਹੀਂ ਤਾਂ ਚੱਲ, ਤੂੰ ਟੈਨਸ਼ਨ ਹੋ ਗਈ ਸੀ।
ਚੁੱਪ ਹੀ ਕਰਕੇ ਹੈਂਗ ਹੋ ਗਿਆ ਇੱਕਦਮ, ਜੇ ਫੋਨ ਹੈਂਗ ਹੁੰਦਾ ਜੇ।
ਹਾਂਜੀ, ਫਿਰ ਧੁੱਪਾਂ ਸੇਕ ਲੀਆਂ?
ਅੱਜ ਪੂਰੀ ਧੁੱਪ ਸੇਕੀ। ਸੇਕੀ ਫਿਰ ਮਿੱਠੂ ਮੇਰੀ ਨੂੰ।
ਕਰੋ ਤਿਆਰੀ ਯਾਰ, ਚਲੀਏ ਮੋਹਾਲੀ।
ਬਸ ਅੱਜ ਪੈਕਿੰਗ ਕਰਨੀ ਸ਼ੁਰੂ ਕਰਦੇ ਆ।
ਕਰੋ ਪੈਕਿੰਗ ਕਰਨੀ ਆ।
ਮਹਾ 2-4 ਦਿਨਾਂ ਤੱਕ ਪੂਰੀ ਹੋਣੀ ਆ। ਅੱਜ ਸ਼ੁਰੂ ਕਰਾਂਗੇ ਤੇ ਅੱਜ ਸ਼ੁਰੂ ਕਰਾਂਗੇ ਤੇ 2 ਮਹੀਨੇ ਰਹਿ ਗਏ ਆ, 2 ਦਿਨ।
ਹੋਰ 2-3 ਦਿਨ ਰਹਿ ਜਾਂਦੇ।
ਚਾਚੂ ਦਾ ਕੰਮ ਸਾਰਾ ਠੱਪ ਹੁੰਦਾ ਜਾ ਰਿਹਾ ਹੈ।
ਤਾਈ ਜੀ ਕੀ ਬਾਤ ਕਿੰਨੀ ਯਾਦ ਆਏਗੀ ਇਹਦੀ।
ਤੂੰ ਆ ਜੀ ਉੱਥੇ।
ਆਵਾਂਗੇ ਰਹਿਣ।
ਅਸੀਂ ਵੀ ਹਫਤੇ ਬਾਅਦ ਹੀ ਥੋੜਾ।
ਗਰਮੀਆਂ ਦੀ ਛੁੱਟੀਆਂ 'ਚ ਮੈਂ ਧਮਾਲ ਮਚਾ ਦੇਣਾ ਉੱਥੇ।
ਆਵਾਂਗੇ, ਸਮਰ ਵਕੇਸ਼ਨਸ ਚ ਆਵਾਂਗੇ।
ਅਸੀਂ ਇੱਥੇ ਹੋਣਾ ਨੀ।
ਜੇ ਤਾਂ ਅਸੀਂ ਇੱਥੇ ਹੋਏ ਫਿਰ ਤਾਂ ਜ਼ਰੂਰ ਆਪਾਂ ਇੰਜੋਏ ਕਰਾਂਗੇ, ਜੇ ਅਸੀਂ ਇੱਥੇ ਨਾ ਹੋਏ, ਵੈਸੇ ਤਾਂ ਹੋਵਾਂਗੇ ਕਿਰਨਾ ਹੋਵਾਂਗੇ, ਜਿਹੜਾ ਮੈਂ ਪਲਾਨ ਬਣਾਇਆ ਉਹਦੇ ਅਕੋਰਡਿੰਗ ਚੱਲਾਂਗੇ ਨਾ ਆਪਾਂ। ਹਾਲੇ ਵੈਸੇ ਪਤਾ ਨਹੀਂ। ਚੰਗਾ ਜੀ, ਮੇਰਾ ਪਰਨਾ ਹਿੱਲਿਆ ਪਿਆ, ਮੈਨੂੰ ਦਿਓ ਇਜਾਜ਼ਤ। ਮੈਂ ਮਿਲਦਾ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ। ਬਾਏ ਬਾਏ ਦੋਸਤੋ, ਬਾਏ ਬਾਏ।